ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ, ਜਦਨ ਮੇਰਾ ਫਾਦਰ ਸਰਦਾਰ ਹਰਦੇਵ ਸਿੰਘ ਜੀ ਪੂਰੇ ਹੋਏ, ਉਹਨਾਂ ਦੀ 46 ਕੁ ਸਾਲ ਦੀ ਉਮਰ ਸੀ। ਐਕਸੀਡੈਂਟ ਹੋਇਆ ਦੀਵਾਲੀ ਵਾਲੇ ਦਿਨ, ਉਹ ਸਾਨੂੰ ਛੱਡ ਕੇ ਚਲੇ ਗਏ।
ਸਾਡੇ ਸਤਿਕਾਰਯੋਗ ਚਾਚਾ ਜੀ ਹੋਰਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਰਿਵਾਰ ਦੇ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਜੀ,
ਸਮੁੱਚੀ ਸੰਗਤ ਦੀ ਬੇਨਤੀ ਹੈ, ਸਰਦਾਰ ਮੁੱਖ ਰਾਜ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ ਭਾਣੇ ਰਹਿਣ ਦਾ ਬਲ ਪ੍ਰਦਾਨ ਕਰਨਾ, ਸਮੁੱਚੇ ਪਰਿਵਾਰ ਦੇ ਸਿਰ ਤੇ ਮਿਹਰ ਦਾ ਹੱਥ ਰੱਖਣਾ।
ਦੇ ਵਿੱਚ ਕਹਿਣਾ ਕਿ ਅਸੀਂ ਇਹਨਾਂ ਨੂੰ ਆਪਣੇ ਪਿਓਾਂ ਵਾਂਗੂ ਮੰਨਦੇ। ਸਾਨੂੰ ਕੋਈ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਕਈ ਵਾਰੀ ਕੋਈ ਉਲਝਣਬਾਜ਼ੀ ਪੈ ਜਾਂਦੀ ਹੈ, ਅਸੀਂ ਪਟਿਆਲੇ ਵਾਲੇ ਨਹੀਂ, ਸਾਰੇ ਪੰਜਾਬ ਵਾਲੇ MLA ਸਰਦਾਰ ਹਰਮੀਤ ਸਿੰਘ ਪਠਾਣ ਮਾਜਰਾ ਜੀ ਨਾਲ ਗੱਲ ਕਰ ਲੈਂਦੇ ਨੇ।
ਮਾਨ ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਧਰਮ ਪਤਨੀ, ਵੀਸੀ ਸਾਹਿਬ ਤੇ ਜਿੰਨੇ ਵੀ ਹੋਰ MLA ਸਾਹਿਬਾਨ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ, ਜਦਨ ਮੇਰਾ ਫਾਦਰ ਸਰਦਾਰ ਹਰਦੇਵ ਸਿੰਘ ਜੀ ਪੂਰੇ ਹੋਏ, ਉਹਨਾਂ ਦੀ 46 ਕੁ ਸਾਲ ਦੀ ਉਮਰ ਸੀ। ਐਕਸੀਡੈਂਟ ਹੋਇਆ ਦੀਵਾਲੀ ਵਾਲੇ ਦਿਨ, ਉਹ ਸਾਨੂੰ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਮੇਰਾ ਸਭ ਤੋਂ ਛੋਟਾ ਚਾਚਾ ਜਿਹੜਾ ਮੇਰੇ ਨਾਲੋਂ ਸਾਲ ਡੇਢ ਕੁ ਵੱਡਾ ਸੀ, ਸਰਦਾਰ ਹਰਜੀਤ ਸਿੰਘ, ਉਹ 27 ਕੁ ਸਾਲਾਂ 'ਚ ਸਾਨੂੰ ਐਕਸੀਡੈਂਟ ਹੋਇਆ, ਉਹ ਛੱਡ ਕੇ ਚਲੇ ਗਏ। ਸਰਦਾਰ ਗੁਰਿੰਦਰ ਸਿੰਘ ਚਾਚੇ ਜਿਹੜੇ ਮੇਰੇ ਸੀ, ਇਸ ਚਾਚੇ ਤੋਂ ਛੋਟੇ ਸੀ, ਉਹ ਤਕਰੀਬਨ ਬਿਮਾਰ ਰਹੇ 4-5 ਸਾਲ, ਮੈਂ ਬੜਾ ਉਹਨਾਂ ਦਾ ਇਲਾਜ ਕਰਾਇਆ, ਉਹ ਵੀ ਸਾਨੂੰ ਛੱਡ ਕੇ ਚਲੇ ਗਏ।
ਸਰਪੰਚ ਸਾਹਿਬਾਨ ਔਰ ਸਭ ਤੋਂ ਖਾਸ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਅੱਜ ਸਾਡੇ ਸਤਿਕਾਰਯੋਗ ਚਾਚਾ ਜੀ ਹੋਰਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਰਿਵਾਰ ਦੇ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰ।
ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਜੀ, ਮੈਂ ਆਪ ਸਭ ਦੇ ਚਰਨਾਂ 'ਚ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਗਜਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਿੱਚ ਕਹਿਣਾ ਕਿ ਅਸੀਂ ਇਹਨਾਂ ਨੂੰ ਆਪਣੇ ਪਿਓਾਂ ਵਾਂਗੂ ਮੰਨਦੇ। ਸਾਨੂੰ ਕੋਈ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਕਈ ਵਾਰੀ ਕੋਈ ਉਲਝਣਬਾਜ਼ੀ ਪੈ ਜਾਂਦੀ ਹੈ, ਅਸੀਂ ਪਟਿਆਲੇ ਵਾਲੇ ਨਹੀਂ, ਸਾਰੇ ਪੰਜਾਬ ਵਾਲੇ MLA ਸਰਦਾਰ ਹਰਮੀਤ ਸਿੰਘ ਪਠਾਣ ਮਾਜਰਾ ਦੀ ਨਾਲ ਗੱਲ ਕਰ ਲੈਂਦੇ ਨੇ, ਕਿਉਂਕਿ ਇਹ ਭਰਾ ਸਾਡਾ ਜਿੰਨਾ ਕਈ ਵਾਰੀ ਔਖਾ ਬੋਲਦਾ, ਪਰ ਔਖਾ ਤੁਹਾਡੇ ਫਾਇਦੇ ਲਈ ਬੋਲਦਾ ਹੁੰਦਾ। ਸੋ ਸਾਰੇ ਸਨੌਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਵੱਡੇ ਭਰਾ ਨੂੰ ਐਡਾ ਵੱਡਾ ਮਾਣ ਬਖਸ਼ਿਆ, ਸੋ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਸਾਡੇ ਮੰਤਰੀ ਸਾਹਿਬਾਨ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਉਹਨਾਂ ਦੀ ਧਰਮ ਪਤਨੀ ਜੋ ਸਾਡੇ ਰਿਸ਼ਤੇਦਾਰ ਨੇ ਹਰਮੀਤ ਸਿੰਘ ਪਠਾਣ ਮਾਜਰਾ ਜੀ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਚਰਨ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਕਿ ਸਾਡੇ ਚਾਚਾ ਜੀ ਨੂੰ ਆਪਣੇ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਿੱਛੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਸਾਰੇ ਮਹਾਰਾਜ ਦੀ ਦੇਗ ਲੈ ਕੇ ਤੇ ਉਸ ਤੋਂ ਬਾਅਦ ਲੰਗਰ ਛਕ ਕੇ।